ਮੇਰਾ ਨਾਮ ਡਾਕਟਰ ਯੁੱਧਵੀਰ ਸਿੰਘ ਸੰਧੂ ਹੈ। ਮੈਂ ਮੈਡੀਕਲ ਆਫੀਸਰ ਧਰਮਕੋਟ 'ਚ ਡਿਊਟੀ ਕਰ ਰਿਹਾ ਵਾਂ ਤੇ ਇੱਥੇ ਰੋਜ਼ ਦੀ ਅਰਾਊਂਡ ਡੇਲੀ OPD 120 ਕੁ ਪੇਸ਼ੈਂਟ ਹੋ ਜਾਂਦੇ, 125 ਤੱਕ ਦੀ ਚਲੀ ਜਾਂਦੀ ਹੈ। ਜੇਕਰ ਕਿਸੇ ਪੇਸ਼ੈਂਟ ਨੂੰ ਲੋੜ ਪੈਂਦੀ ਹੈ ਤਾਂ ਉਹਦੇ ਟੈਸਟ ਵੀ ਇੱਥੇ ਫ੍ਰੀ 'ਚ ਕੀਤੇ ਜਾਂਦੇ ਆ। ਇੱਥੇ ਸਾਰੀਆਂ ਦਵਾਈਆਂ ਮਤਲਬ ਸਰਕਾਰ ਵੱਲੋਂ ਫ੍ਰੀ ਪ੍ਰੋਵਾਈਡ ਕਰਾਈਆਂ ਜਾਂਦੀਆਂ ਨੇ।
ਮੇਰਾ ਨਾਮ ਬਲਜਿੰਦਰ ਸਿੰਘ, ਮੈਂ ਇੱਥੋਂ ਦਾ ਧਰਮਕੋਟ ਦਾ ਰਹਿਣ ਵਾਲਾ। ਇੱਥੋਂ ਦਾ ਸਟਾਫ ਬਹੁਤ ਚੰਗਾ ਹੈ। ਇੱਥੇ ਸਾਰੀਆਂ ਦਵਾਈਆਂ ਬਿਲਕੁਲ ਫ੍ਰੀ ਮਿਲਦੀਆਂ, ਸਾਰੇ ਟੈਸਟ ਬਿਲਕੁਲ ਵਧੀਆ ਫ੍ਰੀ ਹੁੰਦੇ ਆ। ਮੈਂ ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਇਹ ਅੱਜ ਦਵਾਈ ਲੈਣ ਆਇਆ। ਮੈਂ ਅੱਗੇ ਵੀ ਬੜੀ ਵਾਰ ਇੱਥੋਂ ਦਵਾਈ ਜਾਂਦਾ ਜਦੋਂ ਮੈਨੂੰ ਪ੍ਰੋਬਲਮ ਹੁੰਦੀ ਹੈ। ਇਹ ਸਰਕਾਰ ਨੇ ਬਹੁਤ ਵਧੀਆ ਗਰੀਬਾਂ ਦੇ ਹੱਕ 'ਚ ਇਹ ਕੰਮ ਕੀਤਾ।
ਮੈਂ ਇਸ ਹਸਪਤਾਲ ਦੇ ਵਿੱਚ ਦਵਾਈ ਲੈਣ ਅੱਗੇ ਵੀ ਆਉਣਾ ਹਾਂ ਤੇ ਹੁਣ ਵੀ ਦਵਾਈ ਲੈਣ ਆਇਆ। ਇੱਥੇ ਸਾਰੇ ਟੈਸਟ ਵੀ ਫ੍ਰੀ ਹੁੰਦੇ ਹਨ ਤੇ ਸਾਨੂੰ ਬਹੁਤ ਸਹੂਲਤ ਹੈ। ਅਸੀਂ ਭਗਵੰਤ ਮਾਨ ਸਿੰਘ ਜੀ ਦਾ ਬੜਾ ਬੜਾ ਧੰਨਵਾਦ ਕਰਦੇ ਹਾਂ।
AamAadmiClinic ਖੋਲ੍ਹਤੇ 829, 1.5 ਕਰੋੜ ਬੰਦਾ ਉੱਥੋਂ ਦਵਾਈ ਲੈ ਗਿਆ। ਕੌਣ ਹੈ 1.5 ਕਰੋੜ? ਗਰੀਬ ਦਲਿਤ ਪਰਿਵਾਰ। ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ, ਹੁਣ ਨਾਲ ਹੀ ਘਰ ਦੇ ਖੱਬੇ ਪਾਸੇ ਸੱਜੇ ਪਾਸੇ ਕਲੀਨਿਕ ਖੁੱਲ ਗਿਆ।